ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਕੈਂਪ ਅਨੋਨਿਮਸ ਹੋਪ ਆਸਰਾ ਫਾਊਂਡੇਸ਼ਨ ਗੁਰਦਾਸਪੁਰ ਵੱਲੋਂ ਪਹਿਲਾ ਮੈਡੀਕਲ ਕੈਂਪ ਜਿਹੜਾ ਪਿੰਡ ਖੋਜੇਪੁਰ ਰਣਜੀਤ ਬਾਗ ਲਗਾਇਆ ਗਿਆ। ਇਸ ਕੈਂਪ 'ਚ 80 ਦੇ ਕਰੀਬ ਮਰੀਜ਼ ਜਿਹੜੇ ਆ ਉਹ ਦੇਖੇ ਗਏ ਨੇ, ਗੈਸਟ੍ਰੋ ਦੇ, ਔਰਥੋ ਦੇ। ਡਾਕਟਰ ਬੱਬਰ ਜੀ ਆਪ, ਮਨਜੀਤ ਬੱਬਰ ਜੀ ਆਪ ਆਏ ਨੇ ਗੁਰਦਾਸਪੁਰ ਮੈਡੀਸਿਟੀ ਤੋਂ ਤੇ ਗਾਇਨਾਕੋਲੋਜਿਸਟ ਮੈਡਮ ਚੇਤਨਾ ਜੋ ਐਸਐਮਓ ਰਿਟਾਇਰ ਨੇ, ਹੋਰ ਵੀ ਡਾਕਟਰ ਜਿਹੜੇ ਨੇ ਉਹਨਾਂ ਨੇ ਵਿਜ਼ਿਟ ਕੀਤਾ ਇੱਥੇ ਆ ਕੇ। ਸੋ ਸਾਰੇ ਪਿੰਡ ਦੇ ਵਾਸੀਆਂ ਦਾ ਵੀ, ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਦੇ ਪਿੰਡ 'ਚ ਕੈਂਪ ਲੱਗਾ। ਸੋ ਬਹੁਤ ਵਧੀਆ ਕਿ ਸਾਡੇ ਵੱਲੋਂ ਪਿਛਲੇ 7-8 ਸਾਲਾਂ ਤੋਂ ਜਿਵੇਂ ਯੂਨਾਈਟਿਡ ਸਿੱਖਸ ਬਲੱਡ ਸੇਵਾ ਤੋਂ ਅਸੀਂ ਬਲੱਡ ਕੈਂਪ ਲਗਾ ਰਹੇ ਹਾਂ ਪਿਛਲੇ 7-8 ਸਾਲ ਤੋਂ। ਹੁਣ ਜਿਹੜੀ ਆਸਰਾ ਫਾਊਂਡੇਸ਼ਨ ਆ, ਇਹਦੇ ਪ੍ਰੈਜ਼ੀਡੈਂਟ ਵੀਰ ਆਸ਼ੂ ਕੁਮਾਰ ਗੈਰੀ ਜੀ, ਵਾਈਸ ਪ੍ਰੈਜ਼ੀਡੈਂਟ ਅਮਨਦੀਪ ਬਜਾਗਾ ਜੀ ਔਰ ਰਣਜੀਤ ਬਾਗ ਤੋਂ ਨੇ। ਤੇ ਇਸ ਕੈਂਪ, ਬਲੱਡ ਕੈਂਪ ਵੀ ਲਗਾਤਾਰ ਸਾਡੇ ਚੱਲ ਰਹੇ ਨੇ, ਮੈਡੀਕਲ ਕੈਂਪ ਵੀ ਚੱਲ ਰਹੇ ਨੇ, ਪੂਅਰ ਪੇਸ਼ੈਂਟ ਦੀ ਹੈਲਪ ਚੱਲ ਰਹੀ ਹੈ। ਸੋ NGO ਦਾ ਜੋ ਜੋ ਮੇਨ NGO ਕਰ ਸਕਦੀ, ਉਹ ਸਾਰੇ ਕੰਮ ਸਾਡੇ ਵੱਲੋਂ ਕੀਤੇ ਜਾ ਰਹੇ ਆ। ਆਸ਼ਰਮ 'ਚ ਵੀ ਜੇ ਕੋਈ ਵੀਰ ਆਸ਼ਰਮ 'ਚ ਆ ਜਾਂ ਕਿਤੇ ਸਾਨੂੰ ਮੈਂਟਲੀ ਸਿਕ ਪੇਸ਼ੈਂਟ ਜੇ ਸਾਨੂੰ ਮਿਲਦੇ ਨੇ, ਅਸੀਂ ਉਹਨਾਂ ਨੂੰ ਧਾਰੀਵਾਲ ਜਿਹੜੇ ਪਿੰਡ ਆਸ਼ਰਮ ਆ ਮਾਨਵਤਾ ਦੀ ਸੇਵਾ ਸਥਾਨ, ਉੱਥੇ ਉਹਨਾਂ ਦਾ ਸਾਰਾ ਟ੍ਰੀਟਮੈਂਟ ਫ੍ਰੀ ਕੀਤਾ ਜਾਂਦਾ, ਮੈਡੀਕਲ ਟ੍ਰੀਟਮੈਂਟ ਸਾਰਾ ਫ੍ਰੀ ਆ ਜੀ।
ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਸੋ ਵੇਖੋ, ਕਹਿੰਦੇ ਆ ਪੰਜਾਬ ਜਿਹੜਾ ਉਹ ਨਸ਼ਿਆਂ ਦੇ ਵੱਲ ਵੱਧ ਰਿਹਾ। ਸੋ ਸਾਡੇ ਗੁਰਦਾਸਪੁਰ 'ਚ ਜਿੰਨੇ ਵੀ ਬਹੁਤ ਸਾਰਾ ਯੂਥ ਸਾਡੇ ਨਾਲ ਵੀ ਜੁੜਿਆ ਹੋਇਆ। ਸਾਡੇ ਕੋਲ ਜੇ ਕੋਈ ਵੀਰ ਨਸ਼ਾ ਛੱਡਣਾ ਚਾਹੁੰਦਾ, ਕੋਈ ਰਿਹੈਬ ਸੈਂਟਰ 'ਚ ਐਡਮਿਟ ਹੋਣਾ ਚਾਹੁੰਦਾ, ਸੋ ਸਾਡੇ ਨਾਲ ਉਹ ਵੀ ਕੰਟੈਕਟ ਕਰ ਸਕਦੇ ਨੇ। ਫਰੀਡਮ ਫਰੋਮ ਡਰੱਗਸ ਟੀਮ ਸਾਡੇ ਨਾਲ ਆ, ਜਿਨ੍ਹਾਂ ਨੂੰ 5-7 ਸਾਲ ਹੋ ਗਿਆ ਜੋ ਨਸ਼ਾ ਛੱਡਿਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੀਰ ਆਸਰਾ ਫਾਊਂਡੇਸ਼ਨ ਗੁਰਦਾਸਪੁਰ ਤੋਂ, ਉਹਨਾਂ ਵੱਲੋਂ ਮੈਡੀਸਿਟੀ ਹਸਪੀਟਲ ਗੁਰਦਾਸਪੁਰ ਦੇ ਸਹਿਯੋਗ ਨਾਲ ਰਲ ਕੇ ਪਿੰਡ ਖੋਜੇਪੁਰ ਵਿੱਚ ਮੈਡੀਕਲ ਕੈਂਪ ਲਾਇਆ ਗਿਆ ਵਾ। ਬਹੁਤ ਹੀ ਵਧੀਆ ਉਪਰਾਲਾ ਸਾਰੇ ਵੀਰਾਂ ਵੱਲੋਂ ਕੀਤਾ ਗਿਆ ਵਾ। ਅਸੀਂ ਸਾਰੇ ਨੌਜਵਾਨਾਂ ਨੂੰ, ਪਿੰਡਾਂ ਦੇ, ਖਾਸ ਕਰ ਸ਼ਹਿਰਾਂ ਦੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਪਿੰਡੋਂ ਪਿੰਡ ਪਿੰਡ ਵਿੱਚ ਸਾਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਵਾ। ਨੌਜਵਾਨ ਇਕੱਠੇ ਕਰਕੇ ਸਾਨੂੰ ਇਹੋ ਜਿਹੇ ਮੈਡੀਕਲ ਕੈਂਪ, ਬਲੱਡ ਕੈਂਪ, ਸਾਨੂੰ ਅੱਖਾਂ ਦੇ ਕੈਂਪ, ਜਾਂ ਜਿੱਦਾਂ ਤੁਸੀਂ ਦੇਖਦੇ ਪਏ ਸਾਡਾ ਤਾਪਮਾਨ ਵੱਧਦਾ ਪਿਆ ਅੱਜ ਕੱਲ੍ਹ, ਸਾਨੂੰ ਪਿੰਡਾਂ ਵਿੱਚ ਇਕੱਠੇ ਹੋ ਕੇ ਪਿੰਡ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਪਿੰਡ ਦੇ ਜਿਹੜੇ ਲੋੜਵੰਦ ਵੀਰ ਵਾ, ਉਹਨਾਂ ਦੀ ਸਾਰ ਲੈਣੀ ਚਾਹੀਦੀ ਹੈ। ਲੋੜਵੰਦ ਧੀਆਂ ਦੇ ਸਾਨੂੰ ਆਨੰਦ ਕਾਰਜ ਕਰਨੇ ਚਾਹੀਦੇ। ਜਿਹੜੇ ਵੀ ਸਾਡੇ ਸਮਾਜ ਸੁਧਾਰਕ ਕਾਰਜ ਵਾ, ਸਾਨੂੰ ਗੁਰੂ ਸਾਹਿਬ ਨੇ ਦੱਸੇ ਆ, ਉਹ ਸਾਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਪ੍ਰੇਰ ਕੇ ਇਹੋ ਜਿਹੇ ਕਾਰਜ ਸਾਨੂੰ ਕਰਨੇ ਚਾਹੀਦੇ ਆ।
ਬਈ ਤੁਹਾਡੇ ਵੱਲੋਂ ਵੀ ਇੱਕ ਸੰਸਥਾ ਚਲਾਈ ਜਾ ਰਹੀ ਹੈ, ਜਿਵੇਂ ਇਹ ਨੌਜਵਾਨਾਂ ਨੇ ਸ਼ੁਰੂ ਕੀਤੀ ਹੈ, ਸੋ ਤੁਹਾਡੀ ਸੰਸਥਾ ਕੀ ਕੀ ਕੰਮ ਕਰਦੀ ਹੈ?
ਹਾਂਜੀ ਵੀਰ ਜੀ, ਸਾਡੀ ਸੰਸਥਾ ਸਿੱਖ ਵੈਲਫੇਅਰ ਫਾਊਂਡੇਸ਼ਨ ਵੱਲੋਂ ਪਿਛਲੇ 6 ਸਾਲ ਤੋਂ ਤਕਰੀਬਨ ਇੱਕ ਮਾਨਵਤਾ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਵਿੱਚ ਚਲਾ ਰਹੇ ਹਾਂ, ਜਿੱਥੇ ਸਾਡੇ ਕੋਲ 40-45 ਦੇ ਕਰੀਬ ਲਵਾਰਸ ਬੇਸਹਾਰਾ ਬਜ਼ੁਰਗ ਰਹਿ ਰਹੇ ਨੇ। ਇਸ ਤੋਂ ਇਲਾਵਾ ਸਾਡੇ ਕੋਲ ਸਮੇਂ-ਸਮੇਂ ਨਾਲ ਜਿਵੇਂ ਵਾਤਾਵਰਨ ਦੀ ਦੇਖਭਾਲ ਰੱਖਦੇ ਹਾਂ, ਫਲਦਾਰ ਬੂਟੇ ਵੰਡੇ ਜਾਂਦੇ ਆ, ਬੱਚਿਆਂ ਦੇ ਧਾਰਮਿਕ ਪ੍ਰੋਗਰਾਮ ਕਰਵਾਏ ਜਾਂਦੇ ਆ, ਗੁਰਬਾਣੀ ਕੰਠ ਮੁਕਾਬਲੇ, ਪੇਂਟਿੰਗ, ਗੁਰਮਤਿ ਸਮਾਗਮ, ਸਮੇਂ-ਸਮੇਂ ਦੇ ਨਾਲ ਜਿੱਦਾਂ ਜਿੱਦਾਂ ਸਾਨੂੰ ਸਮਾਜ ਨੂੰ ਲੋੜ ਪੈਂਦੀ, ਅਸੀਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਾਂ। ਇਹ ਸਾਰਾ ਹੀ ਸਾਰਾ ਸੰਗਤ ਦੇ ਸਹਿਯੋਗ ਨਾਲ ਚੱਲਦਾ ਵਾ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਆਓ ਸਾਰੇ ਵੀਰ ਰਲ ਮਿਲ ਕੇ ਹੰਭਲਾ ਮਾਰੀਏ ਤੇ ਵੱਧ ਤੋਂ ਵੱਧ ਇਹੋ ਜਿਹੇ ਕਾਰਜ ਕਰੀਏ ਜੋ ਆਪਣਾ ਪਿੰਡ, ਨਗਰ, ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਵਧੀਆ ਬਣਾ ਸਕੀਏ ਅਤੇ ਸਮਾਜ ਨੂੰ ਚੰਗੀ ਦੇਣ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।